ਵੇਖੋ, ਇਤਿਹਾਸ ਸੁਣਾਇਆ ਵੀ ਜਾ ਸਕਦਾ ਹੈ ਤੇ ਇਤਿਹਾਸ ਫੋਟੋਆਂ ਦੇ ਰਾਹੀਂ ਲੋਕਾਂ ਨੂੰ ਵਿਖਾਇਆ ਵੀ ਜਾ ਸਕਦਾ। ਤਸਵੀਰਾਂ ਨਾਲ ਇਤਿਹਾਸ ਵਿਖਾਇਆ ਜਾ ਸਕਦਾ ਹੈ, ਚਿੱਤਰਨ ਕੀਤਾ ਜਾ ਸਕਦਾ ਹੈ, ਚਿੱਤਰਕਾਰੀ ਦੇ ਮਾਧਿਅਮ ਨਾਲ ਇਤਿਹਾਸ ਵਿਖਾਇਆ ਜਾ ਸਕਦਾ ਹੈ। ਇਹ ਇਤਿਹਾਸ ਨੂੰ ਲੋਕਾਂ ਸਾਹਮਣੇ ਲਿਆਉਣ ਲਈ ਤਸਵੀਰਾਂ ਜਿਹੜੀਆਂ ਨੇ ਕੰਮ ਆ ਸਕਦੀਆਂ। ਇਹ ਸਾਡੇ ਗੁਰੂ ਜੀ ਦੀ ਤਸਵੀਰ ਬਣਾਈ ਹੋਈ ਹੈ, ਪਰ ਇਹ ਸਾਡਾ ਗੁਰੂ ਨਹੀਂ। ਅਸੀਂ ਦੇਹ ਨੂੰ ਗੁਰੂ ਨਹੀਂ ਮੰਨਦੇ, ਅਸੀਂ ਗਿਆਨ ਨੂੰ ਗੁਰੂ ਮੰਨਦੇ ਹਾਂ। ਬੋਲੋ ਸਤਨਾਮ ਮੈਂ ਫੇਰ ਪੁੱਛਦਾ ਜੀ, ਤੁਹਾਨੂੰ ਪੁੱਛਦਾ, ਦੱਸੋ ਦੇਹ ਨੂੰ ਗੁਰੂ ਮੰਨਣਾ ਹੈ ਕਿ ਗਿਆਨ ਨੂੰ ਗੁਰੂ ਮੰਨਣਾ ਹੈ?
ਸ੍ਰੀ ਵਾਹਿਗੁਰੂ।
ਤੇ ਘਰ 'ਚ ਰੱਖਣਾ ਕੀ ਹੈ? ਗਿਆਨ। ਸਿੱਧੀ ਜਿਹੀ ਗੱਲ ਹੈ। ਲੜ ਕਿਹਦੇ ਲੱਗਣਾ ਹੈ? ਬੋਲੋ, ਗਿਆਨ ਦੇ। ਜੋ ਗੁਰੂ ਜੀ ਕਹਿੰਦੇ ਨੇ, ਗਿਆਨ ਗੁਰੂ ਹੈ ਕਿ ਦੇਹ ਗੁਰੂ ਹੈ? Sikh ਧਰਮ ਦੇਹ ਦਾ ਪੁਜਾਰੀ ਹੈ ਕਿ ਗਿਆਨ ਦਾ ਪੁਜਾਰੀ ਹੈ? ਬੋਲੋ ਜੀ, ਗਿਆਨ ਦਾ ਪੁਜਾਰੀ ਹੈ। ਦੇਹ ਦਾ ਪੁਜਾਰੀ Sikh ਧਰਮ ਕਦੋਂ ਤੋਂ ਹੋਇਆ? ਗਿਆਨ ਦਾ ਪੁਜਾਰੀ ਹੈ Sikh ਧਰਮ। ਇੱਕੋ ਇੱਕ ਕੌਮ ਹੈ ਦੁਨੀਆ ਵਿੱਚ ਜਿਹੜੀ ਗਿਆਨ ਨੂੰ ਗੁਰੂ ਮੰਨਦੀ ਹੈ, ਦੇਹ ਨੂੰ ਗੁਰੂ ਨਹੀਂ ਮੰਨਦੀ। ਇੱਕੋ ਇੱਕ ਕੌਮ ਹੈ ਗਿਆਨ ਨੂੰ ਗੁਰੂ ਮੰਨਦੀ ਹੈ ਜਿਹੜੀ Sikh ਕੌਮ। ਪਰ ਗਿਆਨ ਨੂੰ ਗੁਰੂ ਕਹਿਣ ਵਾਲੇ ਆਪ ਅਗਿਆਨੀ ਹੀ ਰਹਿ ਗਏ। ਕਿਉਂ ਰਹਿ ਗਏ ਭਲਾ? ਕਿਉਂਕਿ ਗਿਆਨ ਤੇ ਸੁਣਿਆ ਪੜ੍ਹਿਆ ਹੀ ਨਹੀਂ, ਸਮਝਿਆ ਹੀ ਨਹੀਂ। ਜੋੜਨਾ ਕਿਹਦੇ ਨਾਲ ਚਾਹੀਦਾ ਸੀ? ਗਿਆਨ ਨਾਲ। ਅੱਛਾ, ਹੁਣ ਹੋਰ ਦੱਸੋ ਜੀ, ਜਰਾ ਖੁੱਲ੍ਹ ਕੇ ਗੱਲ ਕਰੀਏ। ਜੇ ਤੁਸੀਂ ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ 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 ਫੋਟੋ ਦੇ ਦਿਆਂ ਗੁਰੂ ਅਰਜਨ ਦੇਵ ਜੀ ਦੀ। ਆ ਲੈ ਭਾਈ ਤੇਰਾ ਗੁਰੂ, ਆ ਤੇਰਾ ਗੁਰੂ। ਤੁਸੀਂ ਮੈਨੂੰ ਟੋਕੋਗੇ ਕਿ ਨਹੀਂ? ਤੁਸੀਂ ਕਹੋਗੇ ਵੀ ਬਾਬਾ ਜੀ ਗੁਰੂ ਦੇਹ ਥੋੜਾ, ਗੁਰੂ ਕੀ ਹੈ? ਗਿਆਨ। ਤੇ ਦੇਣਾ ਕੀ ਹੈ ਬਾਬਾ? ਬੋਲੋ, ਕੀ ਕਹੋਗੇ? ਮੈਨੂੰ ਟੋਕੋਗੇ ਕਿ ਨਹੀਂ ਟੋਕੋਗੇ ਵੀ ਸਾਨੂੰ ਜੋੜਨਾ ਕਾਹਦੇ ਨਾਲ ਸੀ? ਗਿਆਨ ਨਾਲ। ਤੇ ਦੇਈ ਕੀ ਜਾਂਦਾ? ਤੁਹਾਡਾ ਫਰਜ਼ ਨਹੀਂ ਬਣਦਾ ਮੈਨੂੰ ਟੋਕਣ ਦਾ। ਤੁਹਾਨੂੰ ਕਹਿਣਾ ਨਹੀਂ ਚਾਹੀਦਾ ਵੀ ਜਦੋਂ ਸਾਡਾ ਗੁਰੂ ਗਿਆਨ ਹੈ ਫਿਰ ਗਿਆਨ ਦੇਣਾ ਸੀ। ਤੁਸੀਂ ਮੈਨੂੰ ਕਹਿਣਾ ਨਹੀਂ ਫਿਰ? ਕੀ ਤੁਸੀਂ ਸਵਾਲ ਨਹੀਂ ਕਰਨਾ ਹੈ ਮੇਰੇ ਤੇ ਵੀ ਜਦੋਂ ਸਾਡਾ ਗੁਰੂ ਗਿਆਨ ਹੈ, ਜਦੋਂ ਅਸੀਂ ਗਿਆਨ ਨੂੰ ਗੁਰੂ ਮੰਨਦੇ ਹਾਂ, ਅਸੀਂ ਦੇਹ ਨੂੰ ਗੁਰੂ ਨਹੀਂ ਮੰਨਦੇ, ਫਿਰ ਤੂੰ ਇਹ ਕਿਵੇਂ ਕਹਿਤਾ ਵੀ ਆ ਫੋਟੋ ਨੂੰ ਮੱਥਾ ਟੇਕੋ? ਤੂੰ ਕਿਵੇਂ ਕਹਿਤਾ?
ਜਦੋਂ ਤੁਸੀਂ ਗਲਤ ਗੱਲ ਸਾਨੂੰ ਕਿਉਂ ਕਹੀ, ਤੂੰ ਸਾਨੂੰ ਗਲਤ ਗੱਲ ਕਿਉਂ ਪੜ੍ਹਾਈ, ਇਹ ਸਵਾਲ ਤੁਸੀਂ ਮੇਰੇ ਤੇ ਕਰ ਸਕਦੇ ਹੋ। ਤੂੰ ਸਾਨੂੰ ਗਲਤ ਗੱਲ ਕਿਉਂ ਪੜ੍ਹਾਈ? ਜਦੋਂ ਗਿਆਨ ਸਿੱਖਾਂ ਦਾ ਗੁਰੂ, ਸਿੱਖ ਦੇਹ ਨੂੰ ਗੁਰੂ ਮੰਨਦੇ ਨਹੀਂ, ਫਿਰ ਤੂੰ ਸਾਨੂੰ ਦੇਹ ਨਾਲ ਕਿਉਂ ਜੋੜਿਆ? ਕਾਹਦੇ ਨਾਲ ਜੋੜਨਾ ਚਾਹੀਦਾ ਸੀ ਜੀ? ਬੋਲੋ। ਗਿਆਨ। ਪੁਜਾਰੀ ਕਾਹਦੇ ਆ?
ਗਿਆਨ ਦੇ।
ਮੰਨਦੇ ਕਿਹਨੂੰ ਆ? ਸਿੱਖ ਕੌਮ ਦੇਹਾਂ ਦੀ ਪੁਜਾਰੀ ਨਹੀਂ, ਸਿੱਖ ਕੌਮ ਗਿਆਨ ਦੀ ਪੁਜਾਰੀ। ਸਾਡਾ ਗੁਰੂ ਕੌਣ ਹੈ? ਬਾਣੀ ਗੁਰੂ। ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਬਾਣੀ।
ਸਾਡਾ ਗੁਰੂ ਕੀ ਹੈ? ਸਤਿਗੁਰ ਬਚਨ, ਬਚਨ ਹੈ ਸਾਡਾ ਗੁਰੂ ਕੀ?
ਸਤਿਗੁਰ।
ਆਗਿਆ ਭਈ ਤਬੈ ਚਲਾਇਓ ਸਭ ਸਿੱਖਨ ਕੋ ਗੁਰੂ ਮਾਨਿਓ ਗ੍ਰੰਥ।
Akal ਕੀ, ਪੰਥ, ਹੁਕਮ ਹੈ।
ਇੱਥੇ ਟਪਲਾ ਲੱਗ ਗਿਆ, ਭੁਲੇਖਾ ਜਿਹਾ ਪੈ ਗਿਆ, ਡਬਲ ਮਾਈਂਡਡ ਹੋ ਗਏ ਜੀ, ਦੋ ਚਿੱਤੇ ਹੋ ਗਏ। ਸਾਡਿਆਂ ਸਿੱਖਾਂ ਦੇ ਮਨ ਵਿੱਚ ਨਾ ਐਦਾਂ ਜੇ ਆਈ ਜਾਂਦਾ, ਕਿਤੇ ਤੇ ਦੇਹ ਨੂੰ ਲੈ ਆਉਂਦੇ ਨੇ ਅੱਖਾਂ ਸਾਹਮਣੇ, ਕਿਤੇ ਸ਼ਬਦ ਨੂੰ ਲੈ ਆਉਂਦੇ ਨੇ। ਉਹ ਪਿਆਰਿਓ, ਦੋ ਚਿੱਤੇ ਹੀ ਡੁੱਬਦੇ ਹੁੰਦੇ ਐ। ਆ ਜ਼ਿਆਦਾਤਰ ਐਕਸੀਡੈਂਟ ਉਦੋਂ ਹੁੰਦੇ ਜਦੋਂ ਬੰਦਾ ਡਬਲ ਮਾਈਂਡਡ ਹੋਵੇ। ਜ਼ਿਆਦਾਤਰ ਐਕਸੀਡੈਂਟ ਉਦੋਂ ਹੁੰਦੇ ਆ, ਡਬਲ ਮਾਈਂਡਡ ਹੁੰਦਾ ਜਦੋਂ ਦੋ ਚਿੱਤਾ ਹੁੰਦਾ ਹੈ, ਲੰਘ ਜਾ ਕਿ ਨਾ ਲੰਘ ਜਾ, ਐਦਾਂ ਡਬਲ ਮਾਈਂਡਡ ਜਿਹਾ ਹੋ ਜਾਂਦਾ, ਗੱਡੀ ਉੱਤੇ ਆ ਚੜ੍ਹਦੀ ਇੰਨੇ ਨੂੰ। ਦੋ ਚਿੱਤੇ ਨਾ ਬਣੋ। ਇੱਕ ਗੱਲ ਦਿਮਾਗ 'ਚ ਪੱਕੀ ਬਿਠਾਓ ਵੀ ਗਿਆਨ ਗੁਰੂ ਹੈ ਕਿ ਦੇਹ ਗੁਰੂ ਹੈ। ਕਿਤੇ ਤੇ ਦੇਹ ਨੂੰ ਲੈ ਆਉਂਦੇ ਹੋ ਦਿਮਾਗ 'ਚ, ਕਦੇ ਗਿਆਨ ਨੂੰ ਲੈ ਆਉਂਦੇ ਹੋ। ਡਬਲ ਮਾਈਂਡਡ ਨਾ ਬਣੋ। ਕਿਤੇ ਸਰੀਰ ਨੂੰ ਲੈ ਆਉਂਦੇ ਹੋ, ਕਿਤੇ ਗਿਆਨ ਨੂੰ। ਇਸ ਕਰਕੇ ਕਿਰਪਾ ਕਰਕੇ ਇਹਨਾਂ ਬੇਨਤੀਆਂ ਨੂੰ ਜ਼ਰੂਰ ਧਿਆਨ 'ਚ ਰੱਖਿਓ ਭਾਈ। Gurbani ਗਿਆਨ ਨੂੰ ਸਮਰਪਿਤ ਹੋਈਏ, Gurbani ਗਿਆਨ ਅੱਗੇ ਝੁਕਣਾ ਸਿੱਖੀਏ। ਅਸੀਂ ਗਿਆਨ ਸਰੂਪ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹਾਂ, ਅਸੀਂ ਦੇਹਾਂ ਦੇ ਪੁਜਾਰੀ ਨਹੀਂ। ਹਾਂ, ਇਹ ਗੱਲ ਹੋ ਸਕਦੀ ਹੈ ਜੇ ਮੇਰਾ ਜੀ ਕਰਦਾ ਹੋਵੇ ਵੀ ਮੇਰੀ ਦੇਹ ਨੂੰ ਮੱਥਾ ਟੇਕਣ, ਹੋ ਸਕਦਾ ਫਿਰ ਮੈਂ ਦੇਹ ਦਾ ਪ੍ਰਚਾਰ ਕਰੀ ਜਾਵਾਂ, ਹੋ ਸਕਦਾ ਫਿਰ ਮੇਰਾ ਜੀ ਕਰਦਾ ਹੋਵੇ ਵੀ ਦੇਹ ਦੇ ਪੁਜਾਰੀ ਬਣ ਜਾਣਗੇ ਤਾਂ ਹੀ ਮੇਰੀ ਦੇਹ ਨੂੰ ਮੱਥੇ ਟੇਕਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਸਿੱਖ ਕੌਮ ਨੂੰ ਗਿਆਨ ਨਾਲੋਂ ਤੋੜ ਕੇ ਦੇਹਾਂ ਨਾਲ ਜੋੜਾਂਗੇ ਤਾਂ ਹੀ ਮੇਰੀ ਦੇਹ ਦੀ ਕੀਮਤ ਪਊ, ਨਹੀਂ ਤੇ ਮੇਰੀ ਦੇਹ ਨੂੰ ਕਿਹਨੇ ਪੁੱਛਣਾ? ਮੇਰੀ ਦੇਹ ਨੂੰ ਵੀ ਤਾਂ ਹੀ ਪੂਜਣਗੇ, ਮੇਰੇ ਹੱਡ ਚੰਮ ਨੂੰ ਤਾਂ ਪੂਜਣਗੇ, ਆ ਮੇਰੇ ਹੱਡ ਨੂੰ ਮੇਰੀਆਂ ਫੋਟੋਆਂ ਵੀ ਤਾਂ ਹੀ ਲਾਉਣਗੇ।
ਤਾਂ ਕਰਕੇ ਹੋ ਸਕਦਾ ਵੀ ਮੈਂ ਇਹ ਕਰਦਾ ਹੋਵਾਂ ਵੀ Gurbani ਦਾ ਗਿਆਨ ਨਾ ਦਈਏ, ਹੋ ਸਕਦਾ ਇਦਾਂ ਵੀ ਬਣ ਸਕਦੀ ਗੱਲ। ਪਰ Gurbani ਦਾ ਗਿਆਨ ਤੋਂ ਬਿਨਾ ਭਲਾ ਨਹੀਂ ਹੋਣਾ, ਨਾ ਕਿਸੇ ਦਾ ਭਲਾ ਭਾਈ ਹੋਇਆ ਤੇ ਨਾ ਕਿਸੇ ਦਾ ਭਲਾ ਹੋਣਾ। Gurbani ਦਾ ਗਿਆਨ ਲੈਣਾ ਸ਼ੁਰੂ ਕਰ ਲਈਏ। ਗੁਰ ਮਿਲ ਚੱਜ
ਆਚਾਰ ਸਿੱਖ,
ਤੁਧ ਕਦੇ ਨਾ ਲੱਗੈ ਦੁੱਖ।
ਦੁੱਖ
ਗੁਰੂ ਨੂੰ ਮਿਲ ਭਾਈ, ਗੁਰੂ ਨੂੰ ਮਿਲਣ ਦਾ ਮਤਲਬ ਦੇਹ ਨੂੰ ਮਿਲਣ ਦਾ ਮਤਲਬ ਹੈ ਕਿ ਗਿਆਨ ਨੂੰ? ਗਿਆਨ। ਹੁਣ ਤੁਸੀਂ ਸੋਚ ਕੇ ਦੱਸੋ ਵੀ ਫੋਟੋ ਤੋਂ ਅੱਜ ਤੱਕ ਕਿਸੇ ਨੂੰ ਕੋਈ ਗਿਆਨ ਆਇਆ? ਸੋਚ ਕੇ ਤੇ ਦੱਸੋ, ਕਿੰਨੀਆਂ ਫੋਟੋਆਂ ਲੱਗੀਆਂ ਨੇ ਜੀ ਸਾਡੇ ਘਰ। ਮੈਨੂੰ ਤਜਰਬਾ ਹੈ ਵੀ ਫੋਟੋ ਨੂੰ ਧੂਫ ਵੀ ਮੇਰੇ ਪਿਤਾ ਨੇ ਲਾ ਦੇਣੀ, ਮੱਥਾ ਵੀ ਟੇਕ ਦੇਣਾ, ਸ਼ਾਮ ਨੂੰ ਬੋਤਲ ਵੀ ਸਾਹਮਣੇ ਖੋਲ ਕੇ ਬਹਿ ਜਾਂਦਾ ਸੀ। ਆਖੋ ਸਤਨਾਮ ਫੋਟੋ ਤੋਂ ਕੁਝ ਨਹੀਂ ਸੀ ਸਿੱਖਿਆ, ਮੇਰੇ ਵੇਖਣ ਦੀ ਗੱਲ ਹੈ।
ਸ੍ਰੀ ਵਾਹਿਗੁਰੂ।
ਫੋਟੋ ਸਾਹਮਣੇ ਸੀ, ਐ ਫੋਟੋ ਐ ਲੱਗੀਆਂ ਹੁੰਦੀਆਂ ਸੀ 5-7 ਫੋਟੋਆਂ। ਲਓ ਜੀ, ਉੱਥੇ ਮੱਥਾ ਵੀ ਟੇਕ ਦਿੰਦੇ ਸੀ, ਬਾਬਾ ਸੁੱਖ ਰੱਖੀ ਐਦਾਂ ਵੀ ਕਹਿੰਦੇ ਸੀ। ਤੇ ਸ਼ਾਮ ਵੇਲੇ ਬੋਤਲ ਵਿਚਾਲੇ ਖੋਲ ਕੇ ਫੋਟੋ ਵਾਲਾ ਬਾਬਾ ਸਾਹਮਣੇ ਵੇਖਦਾ ਹੀ ਹੁੰਦਾ ਸੀ, ਉਹ ਫਿਰ ਵੀ ਆਸ਼ੀਰਵਾਦ ਦੇਈ ਹੋਈ ਜਾਂਦਾ ਵੀ ਤੇਰੇ ਤੇ ਕਿਰਪਾ ਹੀ। ਬਾਬਾ ਜੀ ਸਵੇਰੇ ਵੀ ਹੱਥ ਐਂ ਰੱਖਦੇ ਨੇ, ਸ਼ਾਮ ਨੂੰ ਵੀ ਐਂ ਰੱਖਦੇ ਨੇ। ਫੋਟੋ ਵਾਲੇ ਉਦੋਂ ਵੀ ਐਂ ਵੀ ਅੱਜ ਵੀ ਕਿਰਪਾ ਹੀ ਹੈ। ਦੱਸਿਓ ਭਲਾ, ਜਦੋਂ ਸ਼ਰਾਬ ਪੀਂਦਾ ਭਲਾ ਉਦੋਂ ਵੀ ਕਿਰਪਾ ਹੀ ਹੈ? ਮਾਫ ਕਰਨਾ ਜੀ, ਫੋਟੋਆਂ ਦੇ ਨਾਲ ਜੋੜਤਾ, ਫੋਟੋਆਂ ਤੋਂ ਸਾਨੂੰ ਗਿਆਨ ਕੋਈ ਨਹੀਂ ਮਿਲਿਆ। Punjab ਦਾ ਆਹ ਹਾਲ ਹੋ ਗਿਆ। ਆਖੋ ਸਤਨਾਮ ਜੋੜਨਾ ਕਾਹਦੇ ਨਾਲ ਸੀ?
ਸ੍ਰੀ ਵਾਹਿਗੁਰੂ।
ਵਿਚਾਰਾਂ ਨਾਲ, ਗੁਰੂ ਜੀ ਦੀ ਸੋਚ ਨਾਲ। ਦੇਹ ਨਾਲ ਨਹੀਂ ਸੀ ਜੋੜਨਾ, ਸੋਚ ਨਾਲ ਜੋੜਨਾ ਸੀ, ਵਿਚਾਰਾਂ ਨਾਲ ਜੋੜਨਾ ਸੀ। ਗੁਰੂ ਬਾਣੀ ਹੈ, ਗੁਰੂ ਗਿਆਨ ਹੈ, ਗਿਆਨ ਸਰੂਪ ਸਤਿਗੁਰੂ ਗੁਰੂ ਗ੍ਰੰਥ ਸਾਹਿਬ, ਗੁਰੂ ਸਾਡੇ ਇਹੋ ਹੀ। ਬੜੇ ਬੰਦੇ ਮੈਂ ਇਦਾਂ ਦੇ ਵੀ ਵੇਖੇ ਆ ਜੀ, ਇਦਾਂ ਅੱਖਾਂ ਚੋਂ ਪਾਣੀ ਭੁੱਬਾਂ ਮਾਰ ਮਾਰ ਕੇ। ਮੈਂ ਕਿਹਾ ਕੀ ਹੋ ਗਿਆ, ਕਿਉਂ ਰੋਣਾ ਹੈ? ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਅੱਗੇ ਬਹਿ ਕੇ ਬਹੁਤ ਤਰਲੇ ਲੈਂਦਾ। ਮੈਂ ਕਿਹਾ ਕੀ ਕਹਿੰਦਾ ਹੈ? ਕਹਿੰਦਾ ਮੈਂ ਐਂ ਕਹੀ ਜਾਂਦਾ, ਮਹਾਰਾਜ ਕਦੀ ਮੈਨੂੰ ਗੁਰੂ ਗੋਬਿੰਦ Singh ਦੇ ਦਰਸ਼ਨ ਕਰਾ ਦਿਓ। ਕਹਿੰਦਾ ਮੈਂ ਰੋਈ ਜਾਂਦਾ ਬਹਿ ਕੇ। ਲਓ ਜੀ, ਇਦਾਂ ਦੇ ਬੰਦੇ। ਤੇ ਮੈਂ ਆਪਣਾ ਤਜਰਬਾ ਵੀ ਦੱਸਦਾ ਵੀ ਮੈਂ ਖੁਦ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਾਂ ਫੋਟੋ ਅੱਗੇ ਬਹਿ ਕੇ ਬਹੁਤ ਵੀ ਮਹਾਰਾਜ ਕਦੇ ਦਰਸ਼ਨ ਦਿਓ, ਕਦੇ ਦਰਸ਼ਨ ਦਿਓ, ਕਦੇ ਦਰਸ਼ਨ ਦਿਓ। ਆਪਾਂ ਵੀ ਐਂ ਕਹਿੰਦੇ ਆ, ਹੁਣ ਕਈ ਵਾਰੀ ਆ ਜਾਂਦਾ ਵੀ ਮਹਾਰਾਜ ਮੈਨੂੰ ਦਰਸ਼ਨ ਕਦੋਂ ਹੋਣਗੇ। ਮੈਂ ਰੋਂਦੇ ਵੇਖੇ ਆ ਜੀ ਬੰਦੇ, ਤੁਸੀਂ ਵੀ ਵੇਖੇ ਹੋਣਗੇ ਕਦੇ ਵੀ ਰੋਂਦੇ ਨੇ ਵੀ ਕਦੇ ਕਦੋਂ ਦਰਸ਼ਨ ਦਿਓਗੇ ਮਹਾਰਾਜ, ਕਦੋਂ ਦਰਸ਼ਨ ਦਿਓਗੇ। ਰੋਂਦੇ ਆ ਬੰਦੇ ਬੜੇ।
ਭਲਾ ਸੋਚ ਕੇ ਵੇਖੋ ਵੀ ਗੁਰੂ ਗੋਬਿੰਦ Singh ਦਾ ਐ ਆਸਣ ਲੱਗਿਆ ਪਿਆ, ਐ ਤਖਤ ਲੱਗਿਆ ਪਿਆ, ਤੇ ਗੁਰੂ ਗੋਬਿੰਦ Singh ਨੂੰ ਭਾਈ ਦਇਆ Singh ਹੋਣੀ ਆ ਕੇ ਨਾ ਸਾਰੇ ਹੀ ਰੋਣ ਲੱਗ ਗਏ, ਮਹਾਰਾਜ ਕਿਰਪਾ ਕਰ ਦਿਓ। ਕਹਿੰਦੇ ਕੀ ਗੱਲ ਭਾਈ? ਸਾਨੂੰ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਦੋਂ ਹੋਣਗੇ? ਕਹਿੰਦੇ ਕਿਹਨੂੰ ਨੇ? ਕਹਿੰਦੇ ਕਿਹਨੂੰ ਕਹਿ ਰਹੇ ਨੇ ਭਲਾ? ਗੁਰੂ ਗੋਬਿੰਦ Singh ਨੂੰ। ਤੇ ਵੇਖ ਕੇ ਐ ਜੇ ਨਹੀਂ ਲੱਗੂ ਵੀ ਯਾਰ ਆਹ ਕੀ ਕਹੀ ਜਾਂਦੇ ਨੇ, ਆਖੋ ਸਤਨਾਮ ਉਹ ਬੈਠੇ ਕਿਹਦੇ ਅੱਗੇ ਹੋ?
ਸ੍ਰੀ ਵਾਹਿਗੁਰੂ।
ਕਹਿੰਦੇ ਕਿਹਨੂੰ ਤੁਸੀਂ? ਗੁਰੂ ਗੋਬਿੰਦ Singh ਦੇ ਅੱਗੇ ਬੈਠੇ ਨੇ ਬੰਦੇ ਤੇ ਕਹੀ ਕੀ ਜਾਂਦੇ ਆ? ਸਾਨੂੰ ਜੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਾ ਦਿਓ, ਸਾਨੂੰ ਜੀ ਗੁਰੂ ਨਾਨਕ ਦੇ ਦਰਸ਼ਨ ਕਰਾ ਦਿਓ। ਹੈਰਾਨਗੀ ਨਹੀਂ ਹੁੰਦੀ ਵੇਖ? ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬਹਿ ਕੇ ਐ ਕਹੀ ਜਾਂਦੇ ਆ ਵੀ ਮਹਾਰਾਜ ਦਰਸ਼ਨ ਕਰਾ ਦਿਓ, ਤੇ ਤੈਨੂੰ ਮੈਂ ਸਵਾਲ ਕਰਕੇ ਪੁੱਛਦਾ, ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਤੈਨੂੰ ਆਨੰਦ ਨਹੀਂ ਨਾ ਆਇਆ ਤਾਂ ਹੀ ਰੋਨਾ। ਤੂੰ ਪੂਰਾ ਸਮਝਿਆ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਹੋਏ ਨਹੀਂ ਚਰਨ ਨਿਵਾਸ।
ਚਰਨ ਨਿਵਾਸ।
ਜਿਹੜਾ ਬੰਦਾ ਐ ਆਸ ਰੱਖੇ ਵੀ ਮੈਨੂੰ ਉਹ ਚਾਹੀਦਾ ਹੈ, ਓਨਾ ਚਿਰ ਉਹਦਾ ਇਹਦੇ ਨਾਲ ਪਿਆਰ ਹੀ ਨਹੀਂ ਪੈਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਿਆਰ ਤਾਂ ਤਾਂ ਪਵੇ ਜੇ ਇਹਦੀ ਸਿਫਤ ਕਰੀਏ, ਗੱਲ ਇਹਦੀ ਕਰੀਏ। ਇਹਦਾ ਮਤਲਬ ਇਹ ਹੈ ਵੀ ਤੁਹਾਡੇ ਤੋਂ ਮੈਂ ਖੁਸ਼ ਨਹੀਂ ਤਾਂ ਮੈਨੂੰ ਉਹ ਚਾਹੀਦਾ ਹੈ। ਠੀਕ ਹੈ, ਤੂੰ ਮੇਰੇ ਸਾਹਮਣੇ ਬੈਠਾ ਪਰ ਤੂੰ ਮੈਨੂੰ ਅਜੇ ਰਜਾ ਨਹੀਂ ਸਕਿਆ, ਅਜੇ ਪੂਰਾ ਤੇ ਪਿੱਛੇ ਹੈ, ਕੋਈ ਉਹ ਚਾਹੀਦਾ, ਉਹ ਆਵੇ ਫਿਰ ਗੱਲ ਬਣੂ। ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ? ਕਲਗੀਆਂ ਵਾਲੇ ਕਹਿਣਗੇ ਜੇ ਆ ਵੀ ਗਏ, ਕਹਿਣਗੇ ਕਮਲਿਆ ਜਿਹਦੇ ਅੱਗੇ ਖੜ ਕੇ ਮੰਗਦਾ ਸੀ ਮੈਂ ਤੇ ਆਪ ਇਸੇ ਨੂੰ ਹੀ ਮੱਥਾ ਟੇਕਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ। ਸ੍ਰੀ ਅਕਾਲ।
ਤੈਨੂੰ ਇਹ ਡਾਊਟ ਕਿਵੇਂ ਰਹਿ ਗਿਆ ਵੀ ਤੇਰਾ ਗੁਰੂ ਪੂਰਾ ਨਹੀਂ? ਤੇਰੇ ਦਿਮਾਗ 'ਚ ਇਹ ਗੱਲ ਕਿਹਨੇ ਪਾਤੀ ਵੀ ਗੁਰੂ ਗ੍ਰੰਥ ਸਾਹਿਬ 'ਚ ਕੱਚ ਹੈ ਕੋਈ? ਤੂੰ ਭੁੱਖਾ ਕਿਵੇਂ ਰਹਿ ਗਿਆ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬਹਿ ਕੇ? ਤੂੰ ਰੱਜਿਆ ਨਹੀਂ ਸੀ ਜਦੋਂ ਬਾਣੀ ਸੁਣਦਾ ਸੀ, ਉਹ ਤੈਨੂੰ ਰੱਜ ਨਹੀਂ ਸੀ ਹੁੰਦਾ। ਜਦੋਂ ਐ ਸ਼ਬਦ ਪੜ੍ਹਦੇ ਆ, ਲਓ ਸੁਣੋ, ਜਦੋਂ ਵੇਖਿਓ, ਜਦੋਂ ਹੁਣ ਐ ਸ਼ਬਦ ਚੱਲਦਾ ਹੈ, ਲਾਲ ਰੰਗੀਲੇ ਪ੍ਰੀਤਮ ਮਨਮੋਹਨ ਤੇਰੇ ਦਰਸ਼ਨ ਕਉ ਹਮ। ਹੁਣ ਜਦੋਂ ਐ ਸ਼ਬਦ ਚੱਲਦਾ ਹੈ, ਸੁਣਿਓ ਜਰਾ, ਲਓ ਦੋ ਪੰਕਤੀਆਂ ਗਾਇਓ, ਦੇਖਿਓ ਜਦੋਂ ਐ ਸ਼ਬਦ ਚੱਲਦਾ ਹੈ।
ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕੋ ਹਮ ਬਾਰੇ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕੋ ਹਮ ਬਾਰੇ। ਪ੍ਰਭ ਦਾਤਾ ਮੋਹਿ ਦੀਨ ਭਿਖਾਰੀ, ਤੁਮ ਸਦਾ ਸਦਾ ਉਪਕਾਰੇ। ਸੋ ਕਿਛੁ ਨਾਹੀ ਜੇ ਮੈਂ ਤੇ ਹੋਵੇ, ਮੇਰੇ ਠਾਕੁਰ ਅਗਮ ਅਪਾਰੇ।
ਕਿਹੜੀ ਭੁੱਖ ਰਹਿ ਗਈ? ਕੀ ਮੰਗਦੇ ਆ ਇਦੂੰ ਬਾਅਦ ਦੱਸੋ? ਰੱਜੀ ਨਹੀਂ ਰੂਹ ਤੇਰੀ ਇੱਥੇ ਆ ਕੇ। ਆਪੇ ਦਾ ਦਰਸ਼ਨ ਨਹੀਂ ਕਰਾਉਂਦੇ ਮੇਰੇ ਗੁਰੂ ਸਾਹਿਬ। ਗਲੇ ਬਦਲਦੇ ਨੇ ਯਾਰ, ਸੋਚ ਉਹੀ ਹੈ, ਵਿਚਾਰ ਉਹੀ ਨੇ, ਗਲਾ ਬਦਲ ਜਾਂਦਾ, ਕਦੇ ਕੋਈ ਕਦੇ ਕੋਈ ਕਦੇ ਕੋਈ। ਤੇਰਾ ਗਲਾ ਕਿਉਂ ਨਾ ਹੋਵੇ? ਕਿੱਡੀ ਕਿਰਪਾ, ਤੁਸੀਂ ਵੀ ਗਾ ਸਕਦੇ ਹੋ। ਇਹ ਸ਼ਬਦ ਹਰ ਗਲੇ 'ਚ ਆ ਸਕਦਾ। ਕਿੱਡੀ ਮਿਹਰ ਹੈ। ਆ ਸੱਚੇ ਸੱਚੇ ਬਚਨ, ਸੱਚ ਦੀ ਵਿਚਾਰ ਹਰ ਇੱਕ ਦੀ ਰਸਨਾ ਤੇ ਆ ਸਕਦੀ ਹੈ। ਆਪੇ ਦੇ ਦਰਸ਼ਨ ਹੋਣੇ ਪਰਮਾਤਮਾ ਦੇ ਦਰਸ਼ਨ ਨੇ, ਰੱਬ ਦੇ ਦਰਸ਼ਨ ਨੇ। ਤੇ ਅੱਖਾਂ ਨਹੀਂ ਕਰਦੀਆਂ, ਨਾਨਕ ਸੇ ਅੱਖੜੀਆਂ ਵਿੰਨ ਜਿਨੀ ਦਸੰਦੋ ਮਾਂ ਪਿਰੀ।
ਮਾਂ ਪਿਰੀ।
ਸੁਰਤ ਕਰਦੀ ਹੈ, ਸੁਰਤ ਕਰਾ ਦਿੰਦਾ ਮੇਰਾ ਗੁਰੂ ਦਰਸ਼ਨ ਰੱਬ ਦੇ, ਪਰਮਾਤਮਾ ਦੇ, ਆਪੇ ਦੇ, ਸੱਚ ਦੇ, ਅਸਲੀ ਹੈ ਜੋ ਅਸਲ ਹੈ ਉਹਦੇ। ਕਾਹਦੀ ਕੱਚ ਰਹਿ ਗਈ, ਕੀ ਭਾਲਦਾ ਹੋਰ? ਭੁੱਖਾਂ ਮਰੀਆਂ ਨਹੀਂ ਅਜੇ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਨਹੀਂ ਹੋਈ ਸ਼ਰਧਾ ਅਜੇ।
ਪੂਰੀ ਹੈ।
ਕਿਉਂ ਨਹੀਂ ਮੰਨਦਾ ਵੀ ਮੇਰਾ ਗੁਰੂ ਗ੍ਰੰਥ ਸਾਹਿਬ ਪੂਰਾ ਹੈ? ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਗੁਰਮੁਖੋ, ਲੈ ਅੱਜ ਨੋਟ ਕਰੋ, ਐ ਅੱਜ ਮਨੋਂ ਕਹਿ ਦਿਓ ਵੀ ਸਾਡਾ ਗੁਰੂ ਪੂਰਾ ਹੈ, ਕਿਸੇ ਦੂਜੇ ਤੀਜੇ ਦੀ ਲੋੜ ਨਹੀਂ। ਤੁਸੀਂ ਵੇਖਿਓ ਕੱਲ ਤੋਂ ਹੀ ਐ ਲੱਗੂ ਵੀ ਯਾਰ ਹਵਾ 'ਚ ਹੀ ਉੱਡਦੇ ਫਿਰਦੇ।
ਸਤਿ ਸ੍ਰੀ ਅਕਾਲ।
ਪਰ ਦੋ ਚਿੱਤੇ ਆ ਜੀ, ਡਬਲ ਮਾਈਂਡਡ ਆ, ਕਦੇ ਦੇਹ ਨੂੰ ਸਾਹਮਣੇ ਲੈ ਆਉਂਦੇ ਆ, ਕਦੇ ਕਿਸੇ ਨੂੰ ਸਾਹਮਣੇ ਲੈ ਆਉਂਦੇ ਆ, ਕਦੇ ਭਾਈ 10 ਸ਼ਰੀਰਾਂ ਦੇ ਵਿੱਚ ਇਹੀ ਵਰਤਿਆ, ਇਹੀ ਸੱਚਾ ਗਿਆਨ। ਗਲੇ ਬਦਲ ਜਾਂਦੇ ਸੀ, ਦਿਮਾਗ ਬਦਲ ਜਾਂਦੇ ਸੀ, ਸਰੀਰ ਬਦਲ ਜਾਂਦੇ ਸੀ, ਇਹੋ ਹੀ ਸੀ, ਆਹੀ ਸੀ। ਐਦਾਂ ਰੱਖੋ, ਕਨਸੈਂਟਰੇਟ ਕਰੋ ਗਿਆਨ ਤੇ, ਬਚਨਾਂ ਤੇ, ਸੋਚ ਤੇ, ਵਿਚਾਰ ਤੇ। ਆਸ਼ਿਕ ਬਣੋ ਵਿਚਾਰਾਂ ਦੇ, ਆਸ਼ਿਕ ਬਣੋ ਸੋਚ ਦੇ। ਗਲੇ ਪਤਾ ਨਹੀਂ ਕਿੰਨੇ ਕੁ ਆਏ ਨੇ, ਕਿੰਨੇ ਕੁ ਜਾਣਗੇ, ਬਦਲਦੇ ਰਹਿਣਗੇ, ਬਦਲੀ ਜਾਣਗੇ, ਪਰ ਆਸ਼ਿਕ ਬਣ ਜਾਓ ਵਿਚਾਰਾਂ ਦੇ। ਜੇ ਦੇਹ ਦੇ ਆਸ਼ਿਕ ਬਣੋਗੇ ਫਿਰ ਮਾਫ ਕਰਨਾ, ਜੇ ਤੇਰੀ ਸੁਰਤ ਵਿੱਚ ਦੇਹ ਆਏਗੀ ਫਿਰ ਬਾਬਿਆਂ ਦੀਆਂ ਦੇਹਾਂ ਵੀ ਤੂੰ ਕੱਢ ਨਾ ਸਕੇਗਾ, ਫਿਰ ਪ੍ਰਚਾਰਕਾਂ ਦੀਆਂ ਦੇਹਾਂ ਵੀ ਤੇਰੀ ਸੁਰਤ ਚੋਂ ਨਿਕਲਣੀਆਂ ਨੇ। ਫਿਰ ਪ੍ਰਚਾਰਕ ਦੀ ਦੇਹ ਵੀ ਆ ਸਕਦੀ ਹੈ, ਪ੍ਰਚਾਰਕ ਹੀ ਸੁਰਤ ਚ ਆਈ ਜਾਵੇ, ਬੋਲਣ ਵਾਲਾ ਹੀ ਆਈ ਜਾਂਦਾ, ਗਲਾ ਤੇ ਪਰੇ ਕੱਢ ਦੇ, ਵਿਚਾਰਾਂ ਨੂੰ ਸਾਹਮਣੇ ਰੱਖੋ। ਤੁਹਾਡਾ ਗੁਰੂ ਵਿਚਾਰ ਹੈ, ਸੋਚ ਹੈ, ਗਿਆਨ ਹੈ। ਆਪਾਂ ਗਿਆਨ ਨੂੰ ਸਾਹਮਣੇ ਰੱਖਿਓ। ਇਸ ਕਰਕੇ ਆਸ਼ਿਕ ਉਸ ਗਲੇ ਦੇ ਨਹੀਂ ਹੋ ਜਾਣਾ। ਹੁਣ ਵੇਖੋ ਆਵਾਜ਼ ਕਿੰਨੀ ਵਧੀਆ ਹੈ, ਪਰ ਗਲੇ ਦੇ ਆਸ਼ਿਕ ਬਣ ਜਾਓਗੇ ਤੁਸੀਂ। ਜੋ ਕਿਹਾ ਜਾ ਰਿਹਾ ਹੈ ਉਸ ਬਚਨ ਦੇ ਆਸ਼ਿਕ ਬਣਾਂਗੇ, ਉਸ ਗਿਆਨ ਦੇ ਆਸ਼ਿਕ ਬਣਾਂਗੇ।